ਤੋਂ ਪਹਿਲਾਂ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਕਿੰਨੇ ਕੁ ਪੂਰੇ ਹੋਏ ਨੇ, ਇਸ ਸੰਬੰਧੀ ਮਲਕੀਤ ਸਿੰਘ ਅਤੇ ਰਜਿੰਦਰ ਕੁਮਾਰ ਖੰਨਾ ਜੀ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਪਾਰਟੀ ਉਹ ਵਾਅਦੇ ਪੂਰੇ ਕਰ ਰਹੀ ਹੈ, ਜਿਨ੍ਹਾਂ ਦੇ ਵਿੱਚ ਬਿਜਲੀ ਦੇ ਬਿੱਲ ਵੀ ਸ਼ਾਮਿਲ ਨੇ। ਲੋਕਾਂ ਦੇ 600 ਯੂਨਿਟ ਮਾਫ ਕੀਤੇ ਗਏ ਨੇ, ਜਿਸ ਸਦਕਾ ਲੋਕਾਂ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਆਇਆ ਹੈ। ਇਸੇ ਤਰ੍ਹਾਂ ਜੇਕਰ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਵਿਕਾਸ ਕਾਰਜ ਵੀ ਵੱਡੇ ਪੱਧਰ ਤੇ ਚੱਲ ਰਹੇ ਨੇ। ਉੱਥੇ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੁਆਰਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਪੰਜਾਬ ਪੁਲਿਸ ਨੂੰ ਵੱਡੀਆਂ ਸਫਲਤਾਵਾਂ ਮਿਲੀਆਂ ਨੇ। ਉੱਥੇ ਹੀ ਨਸ਼ਾ ਤਸਕਰਾਂ ਦੇ ਘਰ ਵੀ ਢਾਏ ਗਏ ਨੇ। ਕਾਨੂੰਨ ਵਿਵਸਥਾ ਨੂੰ ਲੈ ਕੇ ਉਹਨਾਂ ਕਿਹਾ ਕਿ ਪੰਜਾਬ ਵਿੱਚ ਹੁਣ ਮਾਹੌਲ ਬਹੁਤ ਹੀ ਸ਼ਾਂਤੀਪੂਰਵਕ ਹੈ। ਉਹਨਾਂ ਕਿਹਾ ਕਿ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਮਿਲਦੀਆਂ ਨੇ, ਸਾਰੇ ਟੈਸਟ ਵੀ ਅੰਦਰੋਂ ਹੀ ਫ੍ਰੀ ਹੁੰਦੇ ਨੇ। ਉਹਨਾਂ ਕਿਹਾ ਕਿ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਬਿਹਤਰ ਬਣਾਇਆ ਗਿਆ ਹੈ। ਹੁਣ ਲੋਕ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਉਣ ਲੱਗ ਪਏ ਨੇ।
ਕੀ ਨਾਮ ਹੈ ਜੀ ਆਪਣਾ?
ਮਲਕੀਤ ਸਿੰਘ।
ਮਲਕੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਸਰਕਾਰ ਨੇ ਜੋ ਵਾਅਦੇ ਕਰੇ ਸੀ, ਕਿੰਨੇ ਕੁ ਵਾਅਦੇ ਪੂਰੇ ਹੋਏ ਨੇ ਤੇ ਕਿੰਨਾ ਕੰਮ ਹੋਇਆ?
ਵਾਅਦੇ ਹੌਲੀ ਹੌਲੀ ਲਗਾਤਾਰ ਪੂਰੇ ਕਰੀ ਜਾ ਰਹੇ ਨੇ, ਜਿਵੇਂ ਨੌਕਰੀਆਂ ਦੇ ਕਰਤੇ ਵਾਅਦੇ ਪੂਰੇ, ਆ ਮੁਹੱਲਾ ਕਲੀਨਿਕ ਵਗੈਰਾ ਕਰਤੇ ਪੂਰੇ, ਤੇ ਆ ਹੜ੍ਹ ਪੀੜਤਾਂ ਨੂੰ ਵੀ ਪੈਸੇ ਦਿੱਤੇ ਗਏ ਨੇ, ਤੇ ਆ ਕਿਸਾਨੀ ਧਰਨੇ ਵੀ ਬਹੁਤ ਘੱਟ ਗਏ। ਇਸ ਤਰ੍ਹਾਂ ਲਗਾਤਾਰ ਜਿਵੇਂ ਬਿਜਲੀ ਵਾਲਾ, ਇਹ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਬਿਜਲੀ ਦੇ ਬਿੱਲਾਂ ਦਾ। ਇਸ ਕਰਕੇ ਵਾਅਦੇ ਪੂਰੇ ਤਕਰੀਬਨ ਹੋ ਹੀ ਜਾ ਰਹੇ ਨੇ, ਬਸ 1000 ਰੁਪਏ ਵਾਲਾ ਰਹਿ ਗਿਆ। ਤੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਬਹੁਤ ਫਾਇਦਾ ਹੋਇਆ ਯਾਰ। ਜਿਵੇਂ ਅੱਗੇ ਸ਼ਹਿਰ ਆਉਣਾ ਪੈਂਦਾ ਸੀ, ਹੁਣ ਮੁਹੱਲੇ ਚੋਂ ਹੀ ਕਲੀਨਿਕ ਤੋਂ ਦਵਾਈਆਂ ਮਿਲ ਰਹੀਆਂ ਨੇ ਫਰੀ।
ਨਸ਼ੇ ਦੇ ਕਾਰੋਬਾਰ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਨਸ਼ਾ ਖਤਮ ਕੀਤਾ ਗਿਆ ਹੈਗਾ, ਜਿਵੇਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ?
ਨਸ਼ਿਆਂ ਤੇ ਵੀ ਕਾਫੀ ਹੱਦ ਤਾਈਂ ਲਗਾਮ ਪਈ ਹੋਈ ਆ।
ਲੋਕਾਂ ਦੇ ਮਕਾਨ ਢਾਏ ਜਾ ਰਹੇ ਨੇ।
ਉਹ ਬਸ ਮੁਹੱਲਾ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਮਕਾਨਾਂ ਨੂੰ ਤੇ ਫਿਰ ਢਾਉਣਗੇ ਹੀ ਅਗਲੇ, ਜਦੋਂ ਵਾਰਨਿੰਗ ਦਿੱਤੀ ਸੀ ਵੀ ਬੰਦ ਕਰ ਦਿਓ, ਨਹੀਂ ਕਰੇ ਹੋਏ, ਤੇ ਇਸ ਕਰਕੇ ਫਿਰ ਢਾਈ ਜਾ ਰਹੇ ਨੇ।
ਕਾਨੂੰਨੀ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਾਨੂੰਨੀ ਵਿਵਸਥਾ ਵੀ ਬਹੁਤ ਅੱਗੇ ਨਾਲੋਂ ਫਰਕ ਪਿਆ ਹੋਇਆ ਹੈ ਤੇ ਮਾਹੌਲ ਕਾਫੀ ਸੁਧਾਰ ਆਇਆ ਹੋਇਆ ਹੁਣ। ਹਾਂ, ਬਣਨੀ ਚਾਹੀਦੀ ਹੈ, ਜਿਵੇਂ ਵਿਚਾਰੇ ਸਾਰੇ ਵਾਅਦੇ ਪੂਰੇ ਸਰਕਾਰ ਨੇ ਕਰਤੇ, ਭਾਵੇਂ ਲੇਟ ਹੀ ਕਰੇ ਨੇ, ਪਰ ਸਾਰੇ ਵਾਅਦੇ ਪੂਰੇ ਕਰੀ ਜਾ ਰਹੇ ਨੇ।
ਆਪਣਾ ਜੀ।
ਮੇਰਾ ਨਾਮ ਰਾਜਿੰਦਰ ਖੰਨਾ ਹੈ, ਮੈਂ ਇੱਕ ਬਿਜ਼ਨਸਮੈਨ ਹਾਂ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਪੰਜਾਬ ਸਰਕਾਰ ਦੇ ਵਿਕਾਸ ਕਾਰਜਾਂ ਨੂੰ, ਕਿਹੋ ਜਿਹਾ ਕਾਰਜ ਕਰ ਰਿਹਾ?
ਪੰਜਾਬ ਸਰਕਾਰ ਦੇ ਅਗਰ ਕਾਰਜਕਾਰਾਂ ਨੂੰ ਦੇਖੀਏ ਤਾਂ ਪਿਛਲੀਆਂ ਸਰਕਾਰਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਅਤੇ ਬਹੁਤ ਹੀ ਸੁਚੱਜੇ ਢੰਗ ਨਾਲ ਇਹ ਕਰ ਰਹੇ ਹਨ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾ ਕਦਮ ਇਹਨਾਂ ਨੇ ਗਰੀਬਾਂ ਨੂੰ 600 ਯੂਨਿਟ ਜਿਹੜੇ ਦਿੱਤੇ ਸੀ ਬਿਜਲੀ ਦੇ, ਉਹਦੇ ਨਾਲ ਬਹੁਤ ਵੱਡੀ ਰਾਹਤ ਮਿਲੀ ਹੈ ਗਰੀਬ ਪਰਿਵਾਰਾਂ ਨੂੰ, ਜਿਹਦੇ ਨਾਲ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਰਹੇ ਵੀ ਹਨ ਅਤੇ ਉਹਨਾਂ ਦੇ ਘਰ ਦੇ ਖਰਚੇ ਦੇ ਵਿੱਚ ਵੀ ਬਹੁਤ ਵੱਡੀ ਸਹਾਇਤਾ ਮਿਲੀ ਹੈ। ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਾਂ ਅਗਰ ਹੈਲਥ ਦੀ ਗੱਲ ਕਰੀਏ, ਜੋ ਕਿ ਸਭ ਤੋਂ ਵੱਡਾ ਇੱਕ ਮੁੱਦਾ ਹੁੰਦਾ ਹੈ, ਜੋ ਕਿ ਹਰ ਇੱਕ ਗਰੀਬ ਨੂੰ ਵੀ ਅਤੇ ਅਮੀਰ ਨੂੰ ਵੀ ਚਾਹੀਦੀ ਹੈ ਹੈਲਥ, ਜਿਹਦੇ ਲਈ ਹਸਪਤਾਲ ਐਦਾਂ ਦੇ ਬਣਾ ਦਿੱਤੇ ਗਏ ਹਨ ਕਿ ਪ੍ਰਾਈਵੇਟ ਹਸਪਤਾਲਾਂ ਨਾਲੋਂ ਵੀ ਕਈ ਗੁਣਾ ਜ਼ਿਆਦਾ ਵਧੀਆ, ਨੀਟ ਐਂਡ ਕਲੀਨ ਹਨ। ਉੱਥੇ ਹੁਣ ਜੋ ਟੈਸਟ ਵੀ ਹਨ, ਬਹੁਤ ਹੀ ਘੱਟ ਰੇਟ, ਐਵੇਂ ਕਹੀਏ ਕਿ ਮੁਫਤ ਦੀ ਤਰ੍ਹਾਂ ਹੀ ਹੁੰਦੇ ਹਨ ਅਤੇ ਦਵਾਈਆਂ ਵੀ ਉਹਨਾਂ ਦੇ ਜੋ ਹਸਪਤਾਲ ਦੇ ਮੈਡੀਕਲ ਸਟੋਰ ਹਨ, ਉੱਥੇ ਮੁਫਤ ਮਿਲਦੀਆਂ ਹਨ।